KD World Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਸ਼ਹਿਰ ਨਕੋਦਰ ਵਿਖੇ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਦੀ ਇੱਕ ਸਪੈਸ਼ਲ ਮੀਟਿੰਗ ਔਰ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸੂਬਾ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ KD Bhandari ਜੀ ਸ਼ਿਰਕਤ ਕਰਨ ਜਾ ਰਹੇ ਨੇ। ਔਰ ਆਓ ਤੁਹਾਨੂੰ ਲੈ ਚੱਲਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ।
ਪਹਿਲਾ ਸਪੋਕਸਮੈਨ ਪੰਜਾਬ ਲਗਾਇਆ ਗਿਆ ਸੀ ਔਰ ਇਹ ਦੂਜੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਧੀਰ ਸਾਹਿਬ ਦੀ ਕੈਪੇਬਿਲਿਟੀ ਦੇਖ ਕੇ ਪਾਰਟੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪੰਕਜ ਢਿੰਗਰਾ ਜੀ ਨੇ ਬਹੁਤ ਅੱਛਾ ਕੰਮ ਕੀਤਾ ਪਾਰਟੀ ਦਾ, ਲੇਕਿਨ ਸਾਡੀ ਪਾਰਟੀ ਦੇ ਵਿੱਚ ਇੱਕ ਪਦ ਦੀ ਜ਼ਿੰਮੇਵਾਰੀ ਹੁੰਦੀ ਹੈ, ਚੇਂਜ ਹੁੰਦਾ ਰਹਿੰਦਾ ਹੈਗਾ। ਪਾਰਟੀ ਨੇ 10 ਸਾਡੇ ਜ਼ਿਲ੍ਹਾ ਪ੍ਰਧਾਨ ਬਦਲੇ ਸੀਗੇ, ਉਹਦੇ ਵਿੱਚ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜਾ ਸਾਡੇ ਹਾਈ ਕਮਾਂਡ ਨੇ ਫੈਸਲਾ ਕੀਤਾ ਵਾ, ਉਹਦੇ ਉੱਪਰ ਮਨੀਸ਼ ਜੀ ਪੂਰਾ ਖਰਾ ਉਤਰਨਗੇ ਔਰ ਜੋ ਸਾਡੀ ਪਾਰਟੀ ਦਾ ਇੱਕ ਮਿਸ਼ਨ ਹੈ ਵੀ ਪਿੰਡ ਪਿੰਡ ਦੇ ਵਿੱਚ ਅਸੀਂ BJP ਨੂੰ ਲਿਜਾਣਾ ਹੈ, ਸਾਨੂੰ ਪੂਰਨ ਆਸ ਹੈ ਵੀ ਇਹਨਾਂ ਦਾ ਜਿਸ ਤਰੀਕੇ ਨਾਲ ਕਾਰੋਬਾਰ ਹੈ, ਇਹਨਾਂ ਦਾ ਕੱਪੜੇ ਦਾ ਕਾਰੋਬਾਰ ਹੈ, ਜਿਊਲਰੀ ਦਾ ਕਾਰੋਬਾਰ ਹੈ, ਇਹ ਇਹਨਾਂ ਦੇ ਕੋਲ ਕਾਫੀ ਲੋਕ ਪਿੰਡਾਂ ਚੋਂ ਵੀ ਆਉਂਦੇ ਹੈਗੇ ਆ ਔਰ ਉਸ ਨਾਤੇ ਇਹ ਸਾਨੂੰ ਪਾਰਟੀ ਵਾਸਤੇ ਇੱਕ ਬਹੁਤ ਵੱਡਾ ਐਸੈਟ ਹੈ।
ਭੰਡਾਰੀ ਸਾਹਿਬ, ਜੇਕਰ ਗੱਲ ਕਰੀਏ 2024 ਲੋਕ ਸਭਾ ਚੋਣਾਂ ਆ ਰਹੀਆਂ ਹੈਗੀਆਂ, ਉਹਦੇ ਵਾਸਤੇ ਕੀ ਰਣਨੀਤੀ ਖੇਡੀ ਜਾਵੇਗੀ?
ਇਹ ਸਾਰਾ ਜਿਹੜਾ ਹੁਣ ਸਾਡੀ ਇਸ ਤੋਂ ਬਾਅਦ ਮੀਟਿੰਗ ਹੋਣੀ ਹੈ ਨਕੋਦਰ ਕਨਸਟੀਚੁਐਂਸੀ ਦੀ, ਔਰ ਕੱਲ੍ਹ ਕਾਲੀਆ ਸਾਹਿਬ ਆ ਰਹੇ ਸ਼ਾਹਕੋਟ ਕਨਸਟੀਚੁਐਂਸੀ ਵਾਸਤੇ। ਸਾਡੇ ਲੋਕ ਸਭਾ ਪ੍ਰਵਾਸ ਯੋਜਨਾ ਸ਼ੁਰੂ ਹੋਈ ਹੈ, ਲੋਕ ਸਭਾ ਦੀ ਪ੍ਰਵਾਸ ਯੋਜਨਾ, ਉਹਦੇ ਵਿੱਚ ਅਸੀਂ ਹਰ 15 ਦਿਨਾਂ ਬਾਅਦ ਅਸੀਂ ਸਾਰੇ ਲੋਕ ਬੈਠਦੇ ਹਾਂ, ਜਿੰਨੇ ਸਾਡੇ ਮੇਨ ਨਕੋਦਰ ਦੇ ਕਾਰਜਕਰਤਾ। ਹੁਣ ਸਾਡੀ ਇਸ ਤੋਂ ਬਾਅਦ ਮੀਟਿੰਗ ਹੋਣੀ ਹੈ, ਉਹਦੇ ਵਿੱਚ ਅਸੀਂ ਹਰੇਕ ਬੂਥ ਤੱਕ ਅਸੀਂ ਮੈਨੇਜਮੈਂਟ ਕਰਨੀ ਹੈ ਵੀ ਸਾਡਾ ਹਰ ਮੁਹੱਲੇ ਦੇ ਵਿੱਚ ਸਾਡਾ BJP ਦਾ ਨਾਮ ਲੇਵਾ ਹੋਵੇ, ਹਰ ਪਿੰਡ ਦੇ ਵਿੱਚ BJP ਦਾ ਨਾਮ ਲੇਵਾ ਹੋਵੇ ਔਰ ਜੋ ਮੋਦੀ ਸਾਹਿਬ ਦੀਆਂ ਸਕੀਮਾਂ ਹੈ, ਉਹ ਅਸੀਂ ਘਰ ਘਰ ਪਹੁੰਚਾਉਣ ਵਾਸਤੇ ਜਿਹੜੇ ਲੋਕ ਉਸ ਸਕੀਮ ਦੇ ਲੈਣ ਦੇ ਪਾਬੰਦ ਹੈਗੇ ਆ, ਅਸੀਂ ਉਹ ਸਕੀਮ ਉਹਨਾਂ ਲੋਕਾਂ ਨੂੰ ਪਹੁੰਚਾਈਏ। ਜੋ ਲਾਸਟ ਪੰਕਤੀ ਲੋਕ ਬੈਠੇ ਆ ਨਾ, ਉਹਨਾਂ ਗਰੀਬਾਂ ਨੂੰ ਵੀ ਉਹ ਸਕੀਮ ਮਿਲੇ, ਉਹਦੇ ਲਈ ਸਾਡੇ ਕਾਰਜਕਰਤਾ ਅਸੀਂ ਸੰਗਠਿਤ ਕਰ ਰਹੇ ਹਾਂ, ਆਪਣੇ ਬੂਥ ਅਸੀਂ ਬਣਾ ਰਹੇ ਹਾਂ, ਅਸੀਂ ਸ਼ਕਤੀ ਕੇਂਦਰ ਬਣਾ ਰਹੇ ਹਾਂ, ਆਪਣੇ ਮੰਡਲਾਂ ਦਾ ਅਸੀਂ ਗਠਨ ਕਰ ਚੁੱਕੇ ਹਾਂ, ਬਾਕੀ ਟੀਮਾਂ ਦੀ ਤਿਆਰੀ ਅਸੀਂ ਕਰ ਰਹੇ ਹਾਂ।
ਭੰਡਾਰੀ ਸਾਹਿਬ, ਇੱਕ ਕਾਨੂੰਨ ਬਣਾਇਆ ਗਿਆ ਕੇਂਦਰ ਸਰਕਾਰ ਵੱਲੋਂ, ਜਿਹਦਾ ਵਿਰੋਧ ਵੀ ਬਹੁਤ ਦੇਖਣ ਨੂੰ ਮਿਲ ਰਿਹਾ ਹੈਗਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਿਹੜਾ ਕਾਨੂੰਨ ਹੈ ਜੀ?
ਜਿਹੜਾ ਡਰਾਈਵਰਾਂ ਵਾਸਤੇ ਬਣਾਇਆ ਗਿਆ।
ਉਹ ਤਾਂ ਦੇਖੋ, ਸਾਡੇ ਉਹਨਾਂ ਨੇ ਜਿਹੜੇ ਹੋਮ ਸੈਕਟਰੀ ਆਲ ਇੰਡੀਆ, ਉਹਨਾਂ ਨੇ ਕਹਿ ਤਾ ਹੈਗਾ ਵੀ ਅਸੀਂ ਸਾਰੇ ਦੇ ਨਾਲ ਸਲਾਹ ਨਾਲ ਕਰਕੇ ਫਿਰ ਅਸੀਂ ਉਹਦੇ ਉੱਪਰ ਕੋਈ ਵਿਚਾਰ ਕਰਾਂਗੇ। ਉਹ ਤਾਂ ਸਾਰੀ ਗੱਲ ਵਾਈਂਡ ਅਪ ਹੋ ਚੁੱਕੀ ਹੈ, ਕੋਈ ਐਸੀ ਗੱਲ ਕੋਈ ਨਹੀਂ। ਸਾਡੀ ਪਾਰਟੀ ਇਸ ਗੱਲੋਂ ਪੂਰੀ ਗੰਭੀਰ ਹੈ ਕਿ ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਨਾ ਹੋਵੇ।
BJP ਆਪਣੇ ਇਕੱਲੇ ਦਮ ਤੇ ਇਲੈਕਸ਼ਨ ਲੜੇਗੀ?
ਦੇਖੋ ਜੀ, ਇਹ ਤਾਂ ਹਾਈ ਕਮਾਂਡ ਦੇ ਫੈਸਲੇ ਹੁੰਦੇ ਜੀ। ਸਾਨੂੰ ਤਾਂ ਜਿਹੜਾ ਫੈਸਲਾ ਹਾਈ ਕਮਾਂਡ ਨੇ ਕਰਨਾ ਵਾ, ਅਸੀਂ ਤਾਂ ਪਾਰਟੀ ਦੇ ਕਾਰਜਕਰਤਾ ਹੈਗੇ। ਜੋ ਪਾਰਟੀ ਹਾਈ ਕਮਾਂਡ ਫੈਸਲਾ ਕਰੇਗਾ, ਅਸੀਂ ਉਹਦੇ ਉੱਪਰ ਫੁੱਲ ਕਰਾਂਗੇ।
ਸਰ, ਲੋਕ ਸਭਾ ਚੋਣਾਂ 2024 ਬਿਲਕੁਲ ਨਜ਼ਦੀਕ ਨੇ ਤੇ ਕੀ ਮੁੱਖ ਏਜੰਡਾ ਹੋਏਗਾ ਆਪਣੀ ਪਾਰਟੀ ਦਾ?
ਸਾਡੇ ਕੋਲ ਤਾਂ ਦੇਖੋ ਐਡਾ ਵੱਡਾ ਲੀਡਰ ਹੈ ਜੀ ਨਰਿੰਦਰ ਮੋਦੀ ਸਾਹਿਬ। ਸਾਡਾ ਮੁੱਖ ਮੁੱਦਾ ਹੈਗਾ ਵਾ ਡਿਵੈਲਪਮੈਂਟ।
ਹਿੰਦੁਸਤਾਨ ਪਰਮ ਵੈਭਵ ਤੇ ਪਹੁੰਚੇ ਔਰ ਮੋਦੀ ਸਾਹਿਬ ਨੇ ਇਹ ਲਕਸ਼ ਰੱਖਿਆ ਵਾ, ਅਗਲੀ ਵਾਰ ਤੀਜੇ ਜਦੋਂ ਬਣਨਾ ਉਹਨਾਂ ਨੇ, ਤੇ ਸਾਡੀ ਜਿਹੜੀ ਇਕਨੋਮੀ ਹੈ ਹਿੰਦੁਸਤਾਨ ਦੀ, ਇਹ ਤੀਜੇ ਨੰਬਰ ਤੇ ਹੋਵੇ।
ਸਰ, ਸੂਬਾ
ਅੱਜ ਪੰਜਵੇਂ ਨੰਬਰ ਤੇ ਹੈ ਨਾ, ਅੱਜ ਅਸੀਂ ਇੰਗਲੈਂਡ ਤੋਂ ਉੱਪਰ ਹੈਗੇ ਹਾਂ। ਇੰਗਲੈਂਡ ਉਹ ਮੁਲਕ ਹੈ ਜਿਹਨੇ ਸਾਡੇ ਤੇ ਸ਼ਾਸਨ ਕੀਤਾ ਸੀਗਾ, ਲੇਕਿਨ ਮੋਦੀ ਸਾਹਿਬ ਨੇ 10 ਸਾਲਾਂ ਦੇ ਵਿੱਚ ਅੱਜ ਦੇਸ਼ ਨੂੰ ਕਿੱਥੇ ਲੈ ਕੇ ਆਂਦਾ ਹੈਗਾ। ਅੱਜ ਅਸੀਂ ਮੰਗਲ ਤੇ ਪਹੁੰਚ ਗਏ ਹਾਂ। ਅੱਜ ਦੁਨੀਆ ਸਾਡਾ ਲੋਹਾ ਮੰਨਦੀ ਹੈ, ਸਾਡੇ ਲੀਡਰ ਦਾ ਲੋਹਾ ਮੰਨਦੀ ਹੈ। ਤੇ ਸਾਡਾ ਜਿਹੜਾ ਮੁੱਖ ਏਜੰਡਾ ਹੋਏਗਾ, ਉਹ ਡਿਵੈਲਪਮੈਂਟ ਔਰ ਦੇਸ਼ ਨੂੰ ਪਰਮ ਵੈਭਵ ਤੇ ਲੈ ਕੇ ਜਾਣਾ।
ਸਰ, ਡਿਵੈਲਪਮੈਂਟ ਦੀ ਜੇ ਗੱਲ ਕਰੀਏ ਤਾਂ ਬਹੁਤ ਸਾਰੀਆਂ ਐਸੀਆਂ ਵੈਬਸਾਈਟਸ ਨੇ ਜਿਹੜੀਆਂ ਆਨਲਾਈਨ ਚੱਲ ਰਹੀਆਂ, ਜਿਹਨਾਂ ਦੇ ਵਿੱਚ ਜਿਹੜੀ ਸਕੀਮ ਆ ਆਨਲਾਈਨ ਭਰੀ ਜਾ ਰਹੀ ਹੈ। ਉਹਦੇ ਵਿੱਚ ਇਹ ਇੱਕ ਵੈਬਸਾਈਟ ਪਿਛਲੇ 3 ਮਹੀਨੇ ਤੋਂ ਬੰਦ ਹੈ, ਜਿਹਦੇ ਵਿੱਚ ਜਿਹੜੇ ਦਲਿਤ ਪਰਿਵਾਰਾਂ ਨੂੰ ਕਹਿ ਸਕਦੇ ਹਾਂ ਕਿ ਬਾਲਿਆਂ ਦੀਆਂ ਛੱਤਾਂ ਦੇ ਜਿਹੜੇ ਪੈਸੇ ਮਿਲਣੇ ਆ, ਉਹ ਵੈਬਸਾਈਟ ਹੀ 3 ਮਹੀਨੇ ਤੋਂ ਬੰਦ ਹੈ।
ਉਹ ਤਾਂ ਦੇਖੋ, ਜਿਹੜੀ ਸਟੇਟ ਗਵਰਨਮੈਂਟ ਹੈਗੀ ਹੈ, ਪੈਸੇ ਤਾਂ ਉਹਨਾਂ ਨੇ ਡਿਸਪਰਸ ਕਰਨੇ ਨਾ, ਉਹਨਾਂ ਨੇ ਵੈਬਸਾਈਟ ਖੋਲ੍ਹਣੀ ਹੈਗੀ, ਪੋਰਟਲ ਖੋਲ੍ਹਣਾ ਉਹਨਾਂ ਨੇ। ਲੇਕਿਨ ਜਿਹੜੇ ਪੈਸੇ ਇਹਨਾਂ ਕੋਲ ਆਏ ਪਏ ਹੈਗੇ ਆ, ਉਹ ਪੈਸੇ ਵੀ ਡਿਸਪਰਸ ਨਹੀਂ ਕਰ ਰਹੇ। ਇਹ ਤਾਂ ਨਲਾਇਕੀ ਜਿਹੜੀ ਸਾਡੀ ਸਟੇਟ ਗਵਰਨਮੈਂਟ ਹੈਗੀ ਆ, ਜਿਹੜੀ ਲੋਕਾਂ ਨੇ ਚੁਣੀ ਹੈ, ਜਿਹੜੇ ਲੋਕਾਂ ਨੇ ਝੂਠੇ ਵਾਅਦੇ ਕਰਕੇ ਸਰਕਾਰ ਬਣੀ ਹੈ, ਜਿਹੜੇ ਕੇਂਦਰ ਤੋਂ ਪੈਸੇ ਆਏ ਪਏ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ, ਉਹ ਪੈਸੇ ਵੀ ਡਿਸਪਰਸ ਨਹੀਂ ਕਰਦੇ ਪਏ ਲੋਕਾਂ ਨੂੰ। ਤੇ ਨਵੇਂ ਤਾਂ ਇਹਨਾਂ ਨੇ ਕੀ ਬਣਾਉਣੇ ਹੈਗੇ? ਇਹਨਾਂ ਦਾ ਪੋਰਟਲ ਹੀ ਬੰਦ ਕੀਤਾ ਹੈਗਾ ਵਾ। ਇਹਨਾਂ ਨੇ ਜਿਹੜਾ ਪ੍ਰਧਾਨ ਮੰਤਰੀ ਦਾ ਜਿਹੜਾ ਅੰਨ ਯੋਜਨਾ ਹੈਗੀ ਆ, ਉਹ ਵੀ ਇਹਨਾਂ ਨੇ ਪੋਰਟਲ ਬੰਦ ਕੀਤਾ ਵਾ। ਆਯੁਸ਼ਮਾਨ ਭਾਰਤ ਦਾ ਪੋਰਟਲ ਬੰਦ ਕੀਤਾ ਇਹਨਾਂ ਨੇ। ਜਿਹੜਾ ਗਰੀਬਾਂ ਨੂੰ ਭਲਾ ਹੋਣਾ ਚਾਹੀਦਾ ਵਾ, ਉਹ ਇਹ ਸਰਕਾਰ ਦੇ ਹੀ ਨਹੀਂ ਰਹੀ। ਕਹਿੰਦੀ ਸੀ ਅਸੀਂ ਆਮ ਆਦਮੀ ਦੀ ਸਰਕਾਰ ਹੈ, ਲੇਕਿਨ ਅੱਜ ਤੂੰ ਦੇਖਦੇ ਪਏ ਕਿਸ ਤਰੀਕੇ ਨਾਲ ਆਮ ਆਦਮੀ ਚੱਲਦਾ ਪਿਆ ਹੈਗਾ ਵਾ। 45 45 ਗੱਡੀਆਂ ਨਾਲ ਚੱਲਦੀਆਂ, ਸੀਐਮ ਸਾਹਿਬ ਦੇ ਨਾਲ ਚੱਲਦੀ ਪਈ ਹੈਗੀਆਂ ਵਾ। ਇਹ ਕਾਹਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ?
ਸਰ, ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ, ਉਹਨਾਂ ਦਾ ਮੁੱਖ ਏਜੰਡਾ ਸੀ ਸਿਹਤ, ਸਿੱਖਿਆ ਤੇ ਨਸ਼ਿਆਂ ਦਾ। ਤੁਹਾਨੂੰ ਕੀ ਲੱਗਦਾ, ਉਹਦੇ ਤੇ ਕੰਮ ਹੋ ਰਿਹਾ?
ਜ਼ੀਰੋ ਕੰਮ ਹੈ ਜੀ ਉਹਨਾਂ ਦਾ। ਅੱਜ ਨਸ਼ਾ ਜਿੱਥੋਂ ਮਰਜ਼ੀ ਤੁਸੀਂ ਲੈ ਲਓ, ਅੱਜ ਨਸ਼ਾ ਕੱਲੇ ਕੱਲੀ ਗਲੀ 'ਚ ਵਿਕ ਰਿਹਾ ਹੈਗਾ ਵਾ, ਕੱਲੇ ਕੱਲੇ ਪਿੰਡ ਵਿਕ ਰਿਹਾ ਵਾ। ਰੋਜ਼ ਬੱਚੇ ਦੇਖਦੇ ਹਾਂ, ਨੌਜਵਾਨ 20-20, 22-22 ਸਾਲ ਦੇ ਬੱਚਿਆਂ ਦੇ ਸਰਿੰਜਾਂ ਲੱਗੀਆਂ ਹੁੰਦੇ, ਬੱਚੇ ਮਰੇ ਪਏ ਹੁੰਦੇ।
ਇਹ ਵੀਆਈਪੀ ਕਲਚਰ ਬੰਦ ਕਰਨ ਦੀ ਵੀ ਗੱਲ ਕਹੀ ਗਈ ਸੀ ਉਦੋਂ।
ਭਾਜੀ, ਵੀਆਈਪੀ ਕਲਚਰ ਤੁਸੀਂ ਦੇਖੋ ਨਾ, ਉਹਨਾਂ ਦੀ ਭੈਣ ਦੇ ਕੋਲ ਕਿੰਨੇ ਗਨਮੈਨ ਹੈ, ਉਹਨਾਂ ਦੀ ਮਾਤਾ ਜੀ ਕੋਲ ਕਿੰਨੇ ਗਨਮੈਨ ਹੈ। ਔਰ ਆਪ ਦੇਖੋ ਨਾ, ਪੈਸਾ ਪੰਜਾਬ ਦਾ ਤੇ ਜਾ ਰਿਹਾ ਹੈਗਾ ਗੁਜਰਾਤ। ਕੱਲ੍ਹ ਦੇ ਵੀ ਉੱਥੇ ਗੁਜਰਾਤ ਬੈਠੇ ਆ ਨਾ, ਮਿਲਿਆ ਕੀ ਇਹਨਾਂ ਨੂੰ? ਛੱਤੀਸਗੜ੍ਹ ਵੀ ਗਏ, ਰਾਜਸਥਾਨ ਵੀ ਗਏ, ਮੱਧ ਪ੍ਰਦੇਸ਼ ਵੀ ਗਏ, ਤੇ ਮਿਲਿਆ ਕਿੰਨੇ? ਨੋਟਾਂ ਤੋਂ ਘੱਟ ਵੋਟਾਂ ਮਿਲੀਆਂ ਇਹਨਾਂ ਨੂੰ। ਤੇ ਲੋਕ ਇਹਨਾਂ ਦਾ ਫਰੇਬ ਜਾਣ ਚੁੱਕੇ ਆ। ਸਾਡੇ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ, ਪੰਜਾਬ ਦੇ ਲੋਕਾਂ ਨੇ ਵੋਟ ਕੋ ਚੇਂਜ ਕੀਤਾ।
ਅੱਜ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਦੇ?
ਪੰਜਾਬ ਦੇ ਵਿੱਚ 1000 ਰੁਪਇਆ ਦੇਵਾਂਗੇ ਬੀਬੀਆਂ ਨੂੰ, ਭੈਣਾਂ ਨੇ ਛੱਡ ਕੇ ਅਕਾਲੀ ਦਲ, ਬੀਜੇਪੀ, ਕਾਂਗਰਸ, ਭਰ ਭਰ ਵੋਟਾਂ ਇਹਨਾਂ ਨੂੰ ਪਾਤੀਆਂ, ਠੀਕ ਹੈ ਨਾ? ਤੇ ਮਿਲਿਆ ਕੀ ਭੈਣਾਂ ਨੂੰ? ਅੱਜ 2 ਸਾਲ ਹੋ ਗਏ ਆ, ਦੱਸੋ ਕਿਸੇ ਨੇ 1 ਰੁਪਈਆ ਮਿਲਿਆ? ਇਸ ਕਰਕੇ ਲੋਕੀ ਤਾਂ ਉਹਨੂੰ ਉਡੀਕਦੇ ਪਏ ਆ ਵੀ ਕਦੋਂ ਲੋਕ ਸਭਾ ਆਵੇ ਤੇ ਕਦੋਂ ਕਾਰਪੋਰੇਸ਼ਨ ਆਵੇ ਤੇ ਇਹਨਾਂ ਨੂੰ ਅਸੀਂ ਜ਼ਮੀਨ ਤੇ ਪਹੁੰਚਾਉਣਾ ਇਹਨਾਂ ਨੂੰ।
ਭੰਡਾਰੀ ਸਾਹਿਬ, ਜੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ?
ਲਾਅ ਐਂਡ ਆਰਡਰ ਜ਼ੀਰੋ ਇੱਥੇ ਬਿਲਕੁਲ। ਰੋਜ਼ ਗੋਲੀਆਂ ਚੱਲਦੀਆਂ ਪਈਆਂ ਹੈਗੀਆਂ ਵਾ, ਲੋਕਾਂ ਦੇ ਕੋਲ ਰੰਗਦਾਰੀ ਦੇ ਫੋਨ ਆ ਰਹੇ ਲੋਕਾਂ ਨੂੰ। ਜੇਲ੍ਹਾਂ ਦੇ ਵਿੱਚੋਂ ਦੇਖੋ ਤੁਸੀਂ ਵੀਡੀਓ ਬਾਹਰ ਆ ਰਹੀਆਂ ਵਾ, ਕੋਈ ਕੇਕ ਕੱਟ ਰਿਹਾ ਵਾ ਤੇ ਕੋਈ ਇੰਟਰਵਿਊ ਕਰ ਰਿਹਾ ਹੈਗਾ ਵਾ, ਤੇ ਇਹ ਕਾਹਦਾ ਲਾਅ ਆਰਡਰ ਹੈਗਾ ਵਾ ਯਾਰ? ਲਾਅ ਆਰਡਰ ਹੁੰਦਾ ਜਿੱਥੇ ਬੰਦਾ ਨਿਸ਼ਪਕਸ਼ ਹੋ ਜਾਵੇ, ਸਾਡੀ ਮਾਂ ਭੈਣ ਰਾਤ ਨੂੰ 12 ਵਜੇ ਵੀ ਨਿਕਲੇ ਤੇ ਉਹਦੇ ਬਾਅਦ ਕੋਈ ਦੇਖੇ ਨਾ। ਅੱਜ ਯੂਪੀ ਦੇ ਤੁਸੀਂ ਦੇਖੋ ਨਾ ਹਾਲਾਤ, ਉਹ ਪੰਜਾਬ ਬਣ ਗਿਆ। ਅੱਜ ਕਿਸੇ ਨੂੰ ਕੋਈ ਸੇਫ ਸਮਝਦਾ ਆਪਣੇ ਆਪ ਨੂੰ? ਰੋਜ਼ ਹੀ ਲੁੱਟਮਾਰਾਂ ਹੋ ਰਹੀਆਂ ਹੈਗੀਆਂ ਵਾ। ਸਾਡੇ ਜਲੰਧਰ ਇੰਨੀ ਲੁੱਟਮਾਰ ਹੋ ਰਹੀ ਹੈ, ਤੁਸੀਂ ਇਮੇਜਿਨ ਨਹੀਂ ਕਰ ਸਕਦੇ ਹੈਗੇ। ਲੇਕਿਨ ਸੁਣਨ ਵਾਲਾ ਕੋਈ ਨਹੀਂ ਹੈਗਾ, ਕਿਉਂਕਿ ਲੋਕ ਅੱਜ ਪਛਤਾ ਰਹੇ ਪੰਜਾਬ ਦੇ। ਲੋਕਾਂ ਨੇ ਕੁਝ ਸੋਚਿਆ ਸੀਗਾ ਲੇਕਿਨ ਹੋਇਆ ਕੁਝ ਇੱਥੇ।
2024 ਚ ਸਰ, 2024 ਚ ਅਗਰ ਲੋਕ ਤੁਹਾਡੇ ਹੱਕ ਵਿੱਚ ਫਤਵਾ ਦਿੰਦੇ ਆ ਤਾਂ ਫਿਰ ਕੀ ਹੋਏਗਾ?
ਅਸੀਂ ਲੋਕਾਂ ਨੇ ਦੇਖੋ ਜੀ, ਮੋਦੀ ਸਾਹਿਬ ਇੱਕ ਸਾਡੇ ਉਹ ਲੀਡਰ ਹੈ ਜੋ ਕਹਿੰਦੇ ਉਹ ਕਰਦੇ ਆ। ਅੱਜ ਲੋਕ ਇਹ ਕਹਿੰਦੇ ਪੰਜਾਬ ਦੇ ਵੀ ਪੰਜਾਬ ਨੂੰ ਜੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਵਾ, ਜੋਗੀ ਵਰਗਾ ਮੁੱਖ ਮੰਤਰੀ, ਠੀਕ ਹੈ ਨਾ। ਤੇ ਮੋਦੀ ਸਾਹਿਬ ਨੇ ਪੰਜਾਬ ਲਈ ਬਹੁਤ ਕੁਝ ਕੀਤਾ ਵਾ, ਬਹੁਤ ਕੁਝ ਕਰਨਾ ਵਾ। ਇੱਕ ਵਾਰੀ ਮੌਕਾ ਦਿਓ ਤੁਸੀਂ, ਤੁਹਾਨੂੰ ਮਤਲਬ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਆਨੰਦ ਆਏਗਾ ਕਿ ਵਾਕਈ ਡਬਲ ਇੰਜਨ ਸਰਕਾਰ ਬਣੀ ਪੰਜਾਬ ਦੇ। ਅੱਜ ਲੋੜ ਹੈ, ਮੈਂ ਬੀਇੰਗ ਪੰਜਾਬੀ ਗੱਲ ਕਰ ਰਿਹਾ ਮੈਂ, ਅੱਜ ਸਾਡੇ ਬੱਚੇ ਬਾਹਰ ਜਾ ਰਹੇ ਆ, ਸਾਡਾ ਅੱਜ ਬ੍ਰੇਨ ਬਾਹਰ ਜਾ ਰਿਹਾ ਵਾ, ਦੁੱਖ ਲੱਗਦਾ ਵਾ ਵੀ ਆਹ ਸਾਡੇ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ, ਸ਼ਹਿਰਾਂ ਦੇ ਸ਼ਹਿਰ, ਸਾਡੇ ਮਹੱਲੇ ਮਹੱਲੇ ਬੱਚੇ ਬਾਹਰ ਜਾ ਰਹੇ ਦੇਖੋ ਦੇਖੀ। ਉਹਨੂੰ ਰੋਕਣ ਦੇ ਲਈ ਪੰਜਾਬ ਨੂੰ ਵੱਡੀ ਇੰਡਸਟਰੀ ਚਾਹੀਦੀ ਹੈ। ਉਹ ਤਦੇ ਆਏਗੀ ਜੇ ਲਾਅ ਐਂਡ ਆਰਡਰ ਵਧੀਆ ਹੋਏਗਾ। ਜੇ ਤੁਹਾਡੇ ਕੋਲ ਲੁੱਟ ਖੋਹ ਹੋਣੀ ਹੈਗੀ, ਤੁਹਾਡੇ ਕੌਣ ਆਏਗਾ ਇੱਥੇ? ਇਹ ਸਿਰਫ ਅਖਬਾਰੀ ਹੈ ਸਰਕਾਰ ਇਹ ਵਾਲੀ। ਤੁਸੀਂ ਕੋਈ ਟੀਵੀ ਚੈਨਲ ਲਾ ਲਓ, ਭਗਵੰਤ ਮਾਨ ਜੀ ਨਜ਼ਰ ਆ ਰਹੇ ਹੈ। ਫਲੈਕਸਾਂ ਦੇਖ ਲਓ ਤੁਸੀਂ, ਅਖਬਾਰਾਂ ਦੇ ਪੂਰੇ ਪੂਰੇ ਪੇਜ ਦਾ ਖਬਰ। ਇਸ ਕਰਕੇ ਲੋਕੀ ਹੁਣ ਪਛਤਾ ਰਹੇ ਪੰਜਾਬ ਦੇ ਲੋਕਾਂ ਦਾ। ਹੁਣ ਮਤਲਬ ਆਪਣੇ ਆਪ ਜਿੱਦਾਂ ਲੋਕੀ ਕਹਿੰਦੇ ਵੀ ਮੈਂ ਹੁਣ ਕੀ ਕਰ ਚੁੱਕਾ ਮੈਂ, ਉਹ ਲੋਕੀ ਪਛਤਾ ਰਹੇ।
ਸਰ, ਉਹ ਤਾਂ ਕਹਿੰਦੇ ਨੌਕਰੀਆਂ ਵੀ ਬੜੀਆਂ ਦੇ ਦਿੱਤੀਆਂ।
ਪੁੱਛੋ ਨਾ ਟੀਚਰਾਂ ਨੂੰ, ਕਿਸੇ ਨੂੰ ਪੱਕਾ ਕੀਤਾ ਇਹਨਾਂ ਨੇ? ਤਨਖਾਹ ਵਧਾਤੀ ਤੇ ਉਹ ਪੱਕਾ ਹੋ ਗਿਆ ਬੰਦਾ?
ਮਾਲਦੀਵ ਇਸ਼ੂ ਵੀ ਆ ਗਿਆ। ਸਰ, ਇੱਕ ਸਵਾਲ ਹੋਰ ਆਖਰੀ ਹੈ ਜੀ, ਪੰਕਜ ਢੀਂਗੜਾ ਜੀ, ਜਿਹੜੇ ਇੱਥੇ ਪਹਿਲੇ ਪ੍ਰਧਾਨ ਸੀ, ਅੱਜ ਵੀ ਨਹੀਂ ਉਹ ਆਏ, ਕੀ ਵਜ੍ਹਾ ਹੈ?
ਹਾਂਜੀ ਹਾਂਜੀ।
ਉਹਨਾਂ ਨੂੰ ਕੋਈ ਹੋਰ ਅਹੁਦਾ ਦਿੱਤਾ ਜਾਵੇ?
ਨਹੀਂ, ਕਿਤੇ ਕੰਮ ਗਏ ਜੀ ਮੇਰੀ ਉਹਨਾਂ ਨੇ ਗੱਲ।
ਸਰ, ਉਹਨਾਂ ਨੂੰ ਕੋਈ ਮੇਰੇ ਕਹਿਣ ਦਾ ਮਤਲਬ ਉਹਨਾਂ
ਹਾਂ ਹਾਂ, ਪਾਰਟੀ ਤੇ ਦੇਖੋ, ਜਿਹੜਾ ਬੰਦਾ ਸਾਡਾ ਐਕਸ ਪ੍ਰਧਾਨ ਬਣ ਜਾਂਦਾ ਨਾ, ਸਾਡੀ ਪਾਰਟੀ ਦੀ ਇੱਕ ਪਰੰਪਰਾ ਹੈਗੀ ਹੈ ਜੀ, ਅਸੀਂ ਉਹਨੂੰ ਪ੍ਰਦੇਸ਼ ਕਾਰਜਕਾਰਨੀ ਦਾ ਸਦੱਸਿਆ ਬਣਾਉਂਦੇ ਹਾਂ ਜੀ। ਉਹਨੂੰ ਅਸੀਂ ਕੋਈ ਜ਼ਿੰਮੇਵਾਰੀ ਦਿੰਦੇ ਹਾਂ ਕਿਸੇ ਜ਼ਿਲ੍ਹੇ ਦੀ। ਹੁਣ ਜਿੱਦਾਂ ਸਾਡੇ ਆ ਬੈਠੇ ਹੈਗੇ ਆ, ਆਪਣੇ ਆਪ ਹੀ ਮਿੱਤਰ ਸਾਹਿਬ ਬੈਠੇ ਹੈਗੇ ਆ, ਇਹ ਸਾਡੇ ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਹੈਗੇ ਆ, ਇਹਨਾਂ ਨੂੰ ਅਸੀਂ ਪ੍ਰਭਾਰ ਦਿੱਤਾ ਹੈ ਇੱਥੇ ਦਾ ਸੌ ਦਾ। ਇਸੇ ਤਰੀਕੇ ਨਾਲ ਪੰਕਜ ਜੀ ਇੱਕ ਬਹੁਤ ਸੂਝਵਾਨ ਸਾਡੇ ਲੀਡਰ ਹੈ, ਉਹਨਾਂ ਨੇ ਬੜਾ ਅੱਛਾ ਕੰਮ ਕੀਤਾ, ਬੜੀ ਮਿਹਨਤ ਕੀਤੀ ਹੈ। ਲੇਕਿਨ ਮੈਂ ਫਿਰ ਗੱਲ ਕਹੂੰਗਾ, ਪਾਰਟੀ ਇੱਕ ਜ਼ਿੰਮੇਵਾਰੀ ਦਿੰਦੀ ਹੈ ਕਾਰਜਕਰਤਾ ਨੂੰ। ਅੱਜ ਮੈਂ ਪੰਜਾਬ ਦਾ ਵਾਈਸ ਪ੍ਰਧਾਨ ਹਾਂ ਜਾਂ ਮੈਨੂੰ ਇੱਕ ਐਕਸਟਰਾ ਹੋਰ ਜ਼ਿੰਮੇਵਾਰੀ ਮਿਲੀ ਅੱਜ ਜਨਰਲ ਸੈਕਟਰੀ, ਉਹ ਮੇਰੀ ਇੱਕ ਜ਼ਿੰਮੇਵਾਰੀ ਹੈ। ਪਾਰਟੀ ਮੈਨੂੰ ਕਦੋਂ ਵੀ ਲੈ ਸਕਦੀ ਵਾਪਸ ਤੇ ਮੈਂ ਨਿਰਾਸ਼ ਨਹੀਂ ਹੋਊਂਗਾ। ਸਾਡੀ ਪਾਰਟੀ ਤੇ ਦੇਖੋ ਨਾ, ਪਹਿਲੀ ਵਾਰ ਬੰਦਾ MLA ਬਣਿਆ, ਰਾਜਸਥਾਨ ਦੇ ਵਿੱਚ ਭਜਨ ਲਾਲ ਸ਼ਰਮਾ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ, ਠੀਕ ਹੈ ਨਾ? ਤਿੰਨੇ ਸਟੇਟਾਂ ਦੇਖੇ ਨਾ। ਇਸ ਕਰਕੇ ਬੀਜੇਪੀ ਕੈਡਰ ਬੇਸਡ ਪਾਰਟੀ ਹੈ। ਅਸੀਂ ਲੋਕ ਹਾਈ ਕਮਾਂਡ ਦੇ ਫੈਸਲੇ ਨੂੰ ਪ੍ਰਵਾਨ ਕਰਦੇ ਹਾਂ, ਅਸੀਂ ਉਹਨੂੰ ਰੱਬ ਦਾ ਫੈਸਲਾ ਮੰਨਦੇ ਹਾਂ।
ਸਰ, ਆਰਐਸਐਸ ਦੀ ਜੇ ਗੱਲ ਕਰੀਏ ਤੇ ਸੂਬਾ ਪੰਜਾਬ ਦੇ ਵਿੱਚ ਇਹਦੀ ਨੈਗੇਟਿਵ ਛਵੀ ਕਿਉਂ ਬਣੀ ਹੋਈ ਹੈ? ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਵੇਖਣ ਨੂੰ ਮਿਲਦਾ।
ਉਹਦੇ ਬਾਰੇ ਮੈਂ ਕੋਈ ਨਹੀਂ ਕਮੈਂਟਸ ਕਰ ਸਕਦਾ। ਆਰਐਸਐਸ ਇੱਕ ਉਹ ਸੰਸਥਾ ਹੈ ਜਿਹੜੇ ਵਿਅਕਤੀ ਦਾ ਨਿਰਮਾਣ ਕਰਦੀ ਹੈ। ਆਰਐਸਐਸ ਉਹ ਸੰਸਥਾ ਹੈ ਜਿਹੜੇ ਕਿਤੇ ਵੀ ਕੋਈ ਤਰਾਸਦੀ ਆਉਂਦੀ ਹੈ, ਸਭ ਤੋਂ ਪਹਿਲਾਂ ਆਰਐਸਐਸ ਪਹੁੰਚਦੀ ਉੱਥੇ। ਆਰਐਸਐਸ ਇੱਕ ਐਨਜੀਓ ਹੈ, ਇੱਕ ਸੰਸਥਾ ਹੈ ਜਿਹੜੇ ਵਿਅਕਤੀ ਨਿਰਮਾਣ ਕਰਦੀ, ਜਿਹੜੀ ਗਰੀਬਾਂ ਦੀ ਸੇਵਾ ਕਰਦੀ ਆ। ਜਿਹੜਾ ਬੰਦਾ ਸ਼ਾਖਾ ਤੇ ਚਲ ਜਾਂਦਾ ਨਾ, ਉਹ ਬੰਦਾ ਇੱਕ ਅਲੌਕਿਕ ਤਰੀਕੇ ਨਾਲ ਬਾਹਰ ਨਿਕਲਦਾ ਹੈਗਾ। ਇਸ ਕਰਕੇ ਆਰਐਸਐਸ ਨੂੰ ਬਦਨਾਮ ਕਰਨ ਵਾਲੇ ਬੰਦੇ, ਉਹਨਾਂ ਦੀ ਆਪਣੀ ਸੋਚ ਹੈਗੀ ਆ।
ਤੇ ਸਰ ਕਿਉਂ?
ਆਰਐਸਐਸ ਆਪਣੇ ਲਈ ਦਾ ਕੰਮ ਕਰਦੀ ਪਈ ਹੈ ਔਰ ਆਰਐਸਐਸ ਵਧੀਆ ਕੰਮ ਕਰ ਰਹੀ ਹੈ।
ਸਰ, ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਸਰ ਨਕੋਦਰ ਨਿਵਾਸੀਆਂ ਨੂੰ? ਕੀ ਮੈਸੇਜ ਨਕੋਦਰ ਹਲਕੇ ਨੂੰ ਦੇਣਾ ਚਾਹੋਗੇ?
ਨਕੋਦਰ ਵਾਲਿਆਂ ਨੂੰ ਮੈਂ ਇਹ ਗੱਲ ਕਹੂੰਗਾ ਵੀ ਆਪਾਂ ਸਾਰੇ ਰਲ ਕੇ ਇਤਿਹਾਸ ਬਦਲੀਏ, ਨਕੋਦਰ ਦੇ ਵਿੱਚ ਬੀਜੇਪੀ ਦਾ ਪਰਚਮ ਫਹਿਰਾਵੇ, ਧੀਰ ਸਾਹਿਬ ਵਧੀਆ ਕੰਮ ਕਰਨ, ਇਹਨਾਂ ਦੀ ਟੀਮ ਪੂਰਾ ਕੰਮ ਕਰੇ, ਲੋਕ ਮੋਦੀ ਸਾਹਿਬ ਨਾਲ ਜੁੜਨ, ਕਮਲ ਦਾ ਫੁੱਲ ਖਿਲੇ ਨਕੋਦਰ ਦੇ ਵਿੱਚ। ਐਸੀ ਲੋਕਾਂ ਦੇ ਕੋਲੋਂ ਮੈਂ ਅਪੇਖਾ ਕਰਦਾ। ਮੈਂ ਔਰ ਲੋਕ ਜਨ ਨਕੋਦਰ ਦੇ ਲੋਕ ਬਹੁਤ ਸੂਝਵਾਨ ਹੈ, ਬੜੇ ਸਿਆਣੇ ਹੈ, ਬੜੇ ਮਿਹਨਤੀ ਹੈ, ਕਾਰੋਬਾਰੀ ਹੈ, ਧਾਰਮਿਕ ਹੈ। ਪੂਰੇ ਸਾਰੀ ਗੱਲਾਂ ਨੂੰ ਸਮਝਣਗੇ। ਸਾਨੂੰ ਵੱਡਾ ਹੁਲਾਰਾ ਮਿਲਿਆ ਬਾਈ ਇਲੈਕਸ਼ਨ ਦੇ ਵਿੱਚ, ਸਾਨੂੰ ਇੱਥੋਂ 11,000 ਵੋਟ ਮਿਲੀ ਸੀ। ਔਰ ਸਾਨੂੰ ਪੂਰੀ ਉਮੀਦ ਹੈਗੀ ਹੈ ਕਿ ਆਉਣ ਵਾਲਾ ਵਧੀਆ ਸਮਾਂ ਹੋਏਗਾ 24 ਔਰ 27, ਤੁਹਾਨੂੰ ਅਸੀਂ ਵਧੀਆ ਇੱਥੇ ਸਾਡੀ ਟੀਮ ਕਰਕੇ ਦਿਖਾਊਗੀ ਔਰ ਇੱਥੇ ਕਮਲ ਖਿਲੇਗਾ, ਸੁਸ਼ਾਸਨ ਹੋਏਗਾ, ਲੋਕਾਂ ਦੇ ਮਨ ਦੀ ਇੱਛਾ ਪੂਰੀ।
Thank you.